ਹਾਂਜੀ, ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ, ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ ਆ ਸਕੈਮਾਂ ਦੇ ਉੱਤੇ, ਕਿਉਂਕਿ ਸਕੈਮ ਬਹੁਤ ਵੱਧ ਰਹੇ ਆ ਤੇ ਖਾਸ ਕਰਕੇ ਨਿਊਜ਼ੀਲੈਂਡ ਦੇ ਵਿੱਚ ਦੋ ਕੇਸ ਇਦਾਂ ਦੇ ਹੋ ਗਏ ਆ ਕਿ ਜਿਹੜੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਦਾਂ ਵੀ ਹੋ ਸਕਦੀ ਗੱਲ। ਨਿਊਜ਼ੀਲੈਂਡ ਦੇ ਵਿੱਚ ਹੁਣ ਤੁਸੀਂ ਵੇਖਿਆ ਵਰਕ ਵੀਜ਼ੇ ਲੱਗੇ, ਕਿੰਨੀ ਐਕਸਪਲੋਇਟੇਸ਼ਨ ਹੋਈ, ਧੋਖਾਧੜੀ ਹੋਈ ਆ, ਤੇ ਉਹਦੇ ਕਰਕੇ ਇਹ ਕੇਸ ਵੀ ਬਹੁਤ ਵਧੇ ਆ। ਉਹਦੇ ਵਧਣ ਦਾ ਕਾਰਨ ਵੀ ਤੁਹਾਨੂੰ ਦੱਸਾਂਗੇ ਤੇ ਤੁਸੀਂ ਵੀ ਬਚਣਾ ਵਾ ਇਹ ਚੀਜ਼ਾਂ ਦੇ ਉੱਤੋਂ, ਕਿਉਂਕਿ ਹੁਣ ਵੀ ਇਹ ਚੱਲ ਰਿਹਾ, ਪੂਰੇ ਪੀਕ ਦੇ ਉੱਤੇ ਆ ਇਹ ਕੰਮ। ਇਹ ਮੈਨੂੰ ਲੱਗਦਾ ਇਕੱਲੇ ਨਿਊਜ਼ੀਲੈਂਡ ਦੇ ਵਿੱਚ ਨਹੀਂ, ਸਾਰੇ ਦੇਸ਼ਾਂ ਦੇ ਵਿੱਚ ਹੀ ਆ ਜਿਹੜੇ ਮੇਨ ਵਿਕਸਿਤ ਹੋਏ ਵੇ ਆ, ਜਿੱਦਾਂ ਆਸਟ੍ਰੇਲੀਆ ਲਾ ਲਓ, ਕੈਨੇਡਾ, ਇੱਧਰ ਸਾਰੇ ਸਾਰੇ ਦੇਸ਼ਾਂ 'ਚ ਹੀ ਜ਼ਿਆਦਾਤਰ ਇਹ ਕਰਦੇ ਆ। ਤੇ ਇਹ ਕੀ ਆ, ਤੁਸੀਂ ਮੈਨੂੰ ਲੱਗਦਾ ਨਹੀਂ ਸੁਣਿਆ ਹੋਊਗਾ, ਪਰ ਇੱਥੇ ਜ਼ਰੂਰ ਆਉਂਦੇ ਆ ਅੱਜ ਦੇ ਸਮੇਂ ਦੇ ਵਿੱਚ। ਨਿਊਜ਼ੀਲੈਂਡ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਚੱਲ ਰਿਹਾ ਵਾ ਤੇ ਇਹਦੇ ਬਾਰੇ ਤੁਹਾਨੂੰ ਦੱਸਦੇ ਆ। ਤੇ ਪਹਿਲਾਂ ਆਪਾਂ ਸਿਆਣੇ ਕਹਿੰਦੇ ਹੁੰਦੇ ਸੀ, ਲਾਲਚੀ ਜਿਉਂਦਾ ਰਵੇ, ਠੱਗ ਭੁੱਖਾ ਨਹੀਂ ਮਰਦਾ। ਉਹਦਾ ਮਤਲਬ ਇਹ ਹੁੰਦਾ ਸੀਗਾ ਵੀ ਠੱਗ ਨੇ ਲਾਲਚ ਦੇਣਾ ਤੇ ਲਾਲਚੀ ਵਿਚਾਰਾ ਉਹ ਠ ਉਹ ਫਸ ਜਾਂਦਾ ਹੁੰਦਾ ਸੀ ਲਾਲਚ ਦੇ ਵਿੱਚ ਤੇ ਠੱਗਿਆ ਜਾਂਦਾ ਸੀਗਾ। ਤੇ ਇੱਥੇ ਕੰਮ ਕੁਛ ਹੋਰ ਹੋ ਗਿਆ, ਇੱਥੇ ਹੈਗਾ ਡਰ ਦਾ ਕੰਮ, ਤੁਹਾਨੂੰ ਡਰਾਉਣਾ ਵਾ। ਡਰਾਉਣਾ ਵੀ ਇਸ ਤਰੀਕੇ ਦੇ ਨਾਲ ਆ, ਤੁਸੀਂ ਉਹ ਝਾਂਸੇ ਦੇ ਵਿੱਚ ਫਸ ਕੇ ਤੇ ਆਪ ਪੈਸੇ ਸੈਂਡ ਕਰਦੇ ਉਹਨਾਂ ਨੂੰ ਆਪ। ਤੇ ਆਪਾਂ ਕਹਿ ਦਿੰਦੇ ਵੀ ਭੋਲੇ ਭਾਲੇ ਫਸਦੇ, ਭੋਲੇ ਭਾਲੇ ਵੀ ਜਿਹੜੇ ਨਹੀਂ ਵਿਚਾਰੇ ਪੜ੍ਹਿਆ ਲਿਖੇ ਜਾਂ ਦੁਨੀਆ ਨਹੀਂ ਵੇਖੀ, ਇਹ ਵੀ ਵਹਿਮ ਆ। ਇਹ ਜਿਹੜਾ ਕੇਸ ਹੈ, ਪੜ੍ਹੇ ਲਿਖੇ ਬੜੇ ਪਰਿਵਾਰ, ਬਹੁਤ ਵਾਹਵਾ ਪੜ੍ਹਿਆ ਵਾ, ਭੈਣ ਹੁਣੀ ਪੜ੍ਹੇ ਸੀਗੇ, ਇੱਥੇ ਅਕਾਊਂਟੈਂਟ ਦੀ ਨੌਕਰੀ ਕਰਦੇ ਸੀ, ਉਹ ਇਹ ਚੀਜ਼ 'ਚ ਫਸ ਗਏ। ਹੁਣ ਇਹ ਕੇਸ, ਪਹਿਲਾ ਕੇਸ ਤਾਂ ਸਟੋਰੀ ਆ ਪੂਰੀ, ਤੇ ਦੂਜਾ ਜਿਹੜਾ ਦੂਜਾ ਵੀ ਚੱਲ ਰਿਹਾ ਜੋਬਾਂ ਦੇ ਬਾਰੇ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲੇ ਕੇਸ ਦੇ ਵਿੱਚ ਕੀ ਹੁੰਦਾ ਵਾ, ਆਪਣਾ ਵੀਰ ਆ ਸੱਜਣ ਮਿੱਤਰ ਖਾਸ, ਉਹਦਾ ਅਗਾਂਹ ਬਾਈ ਇੱਕ ਵੀਰ ਭਰਾ, ਜਿੱਦਾਂ ਫਰੈਂਡ ਹੁੰਦੇ ਅੱਗੇ ਫਰੈਂਡ ਦੇ ਫਰੈਂਡ, ਉਹ ਹੁਣ ਉਹ ਬਾਈ ਇੱਥੇ ਸਿਟੀਜ਼ਨ ਆ। ਤੇ ਹੁਣ ਜਿੱਦਾਂ ਵੀਜ਼ੇ ਖੁੱਲ੍ਹੇ, ਸਾਰਿਆਂ ਨੂੰ ਪਤਾ ਲੱਗਾ ਕਿੰਨੀ ਐਕਸਪਲੋਇਟੇਸ਼ਨ ਹੋਈ ਆ, ਤੇ ਉਹ ਵੀਜ਼ਿਆਂ ਦੇ ਵਿੱਚ ਉਹਨੇ ਆਪਣੇ ਭਰਾ ਤੇ ਭਰਜਾਈ ਨੂੰ ਸੱਦਿਆ ਵੀਰ ਨੇ, ਤੇ ਉਹਨਾਂ ਨੂੰ ਸੱਦਿਆ ਵਾ ਤੇ ਇੱਥੇ ਕੰਮ ਕਰਨ ਲੱਗੇ। ਚਲੋ ਵੀ ਚੱਲਦਾ ਸਿਸਟਮ ਜਿੱਦਾਂ ਵੀ, ਸਾਲ ਡੇਢ ਸਾਲ ਲੰਘ ਗਿਆ ਉਹਨਾਂ ਨੂੰ ਵੀਜ਼ਿਆਂ 'ਤੇ। ਤੇ ਆਹ ਤਿੰਨ ਕੁ ਮਹੀਨੇ ਪਹਿਲਾਂ ਨੂੰ ਇੱਕ ਕਾਲ ਆਉਂਦੀ ਆ, ਕਾਲ ਆਉਂਦੀ ਆ ਤੇ ਕਹਿੰਦੇ ਅਸੀਂ ਇਮੀਗ੍ਰੇਸ਼ਨ ਤੋਂ ਬੋਲਦੇ ਆ, ਇਮੀਗ੍ਰੇਸ਼ਨ ਤੋਂ ਕਾਲ ਕਰ ਰਹੇ ਆ, ਤੇ ਫਲਾਨਾ ਨਾਮ ਨੂੰ ਆਪਦਾ ਜੋ ਦੱਸਦੇ ਆ ਵੀ, ਤੇ ਉਹ ਇੱਕ ਵਾਰੀ ਉਹਨਾਂ ਦਿਮਾਗ 'ਚ ਨਿਕਲ ਜਾਂਦਾ ਵੀ ਇਮੀਗ੍ਰੇਸ਼ਨ ਕਿੱਦਾਂ, ਕੀ ਸਿਸਟਮ। ਉਹ ਕਹਿੰਦੇ ਵੀ ਹਾਂ ਹੋ ਸਕਦਾ। ਉਹ ਕਹਿੰਦੇ ਵੀ ਅਸੀਂ ਇਮੀਗ੍ਰੇਸ਼ਨ ਤੋਂ ਕਾਲ ਕਰ ਰਹੇ ਹਾਂ ਤੇ ਤੁਹਾਡੇ ਜਿਹੜੇ ਡਾਕੂਮੈਂਟ ਲੱਗੇ ਵੀਜ਼ੇ ਲਈ ਉਹ ਫੇਕ ਆ। ਇੰਨਾ ਸੁਣਦੇ ਵੀ ਉਹਨਾਂ ਦੇ ਇੱਕ ਵਾਰੀ ਤਾਂ ਹੱਥਾਂ ਪੈਰਾਂ 'ਚ ਆ ਜਾਂਦੇ ਆ। ਤੇ ਗੱਲ ਇੱਥੇ ਇਹ ਕਾਰਨ ਹੁੰਦੀ ਆ, ਜਿਨ੍ਹਾਂ ਨੇ ਸੱਦਿਆ ਬਾਈ ਨੇ ਆਪਦੇ ਭਰਾ ਤੇ ਭਰਜਾਈ ਨੂੰ, ਉਹ ਬਾਈ ਗਿਆ ਹੁੰਦਾ ਇੰਡੀਆ, ਇੰਡੀਆ ਗਿਆ ਹੁੰਦਾ ਵਾ, ਤੇ ਕੁਦਰਤੀ ਰੱਬ ਵੱਲੋਂ ਤੇ ਫੋਨ ਹੀ ਉਹਨਾਂ ਨੂੰ ਉਦੋਂ ਆਉਂਦਾ ਵਾ ਜਦੋਂ ਬਾਈ ਇੰਡੀਆ ਗਿਆ ਹੁੰਦਾ। ਫੋਨ ਆ ਜਾਂਦਾ ਇੱਦਾਂ, ਕਹਿੰਦੇ ਵੀ ਤੁਹਾਡੇ ਡਾਕੂਮੈਂਟ ਫੇਕ ਆ। ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਠੀਕ ਆ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵੈਰੀਫਾਈ ਕਰਾਂਗੇ, ਤੁਹਾਡੇ ਡਾਕੂਮੈਂਟ ਫੇਕ ਆ, ਅਸੀਂ ਚੈੱਕ ਕਰ ਰਹੇ ਹਾਂ, ਫਲਾਨਾ ਧੀਂਕਾ ਕਰਨ ਲੱਗ ਜਾਂਦੇ, ਗੱਲਬਾਤ ਸ਼ੁਰੂ ਹੋ ਜਾਂਦੀ ਆ। ਗੱਲਬਾਤ ਉਹ ਕਹਿੰਦੇ ਵੀ ਤੁਸੀਂ ਆਪਦੇ ਫੋਨ ਬੰਦ ਕਰ ਦਿਓ, ਵੀ ਫੋਨ ਬੰਦ ਕਰ ਦਿਓ, ਕਿਸੇ ਨਾਲ ਗੱਲਬਾਤ ਨਹੀਂ ਕਰਨੀ ਤੁਸੀਂ। ਤੇ ਹੁਣ ਪਿੱਛੇ ਜਿਹੜਾ ਬਾਈ ਭਰਾ ਭਰਜਾਈ ਸੀਗੇ ਤੇ ਉਹ ਉਹਨਾਂ ਦੇ ਇੱਕ ਬਾਈ ਦੇ ਮੁੰਡਾ ਵਾ ਨਾ ਬੇਟਾ ਸੀਗਾ ਛੋਟਾ, ਉਹ ਤਿੰਨੇ ਜਾਣੇ ਘਰੇ ਹੁੰਦੇ ਆ ਤੇ ਜਿਹੜਾ ਬਾਈ ਆਪ ਸਿਟੀਜ਼ਨ ਉਹ ਇੰਡੀਆ ਗਿਆ ਹੁੰਦਾ, ਤੇ ਉਹ ਵਿਚਾਰੇ ਇੰਨੇ ਉਹਨਾਂ ਅਪਸੈਟ ਹੋ ਜਾਂਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਕਰੀਏ। ਇਮੀਗ੍ਰੇਸ਼ਨ ਉਹ ਫੋਨ 'ਤੇ ਕਾਲ 'ਤੇ ਰਹਿੰਦੇ ਆ। ਫਿਰ ਫੋਨ ਆਉਂਦਾ ਵਾ ਜਿਵੇਂ ਉਹਨਾਂ ਦੇ ਵਾਈਫ ਨੂੰ, ਭੈਣ ਉਹਨਾਂ ਨੂੰ ਆਉਂਦਾ ਵਾ, ਤੇ ਉਹ ਬਾਈ ਨੰਬਰ ਸਰਚ ਮਾਰਦਾ ਆਨਲਾਈਨ ਇਮੀਗ੍ਰੇਸ਼ਨ ਸਰਚ ਇਮੀਗ੍ਰੇਸ਼ਨ ਦੀ ਸਾਈਟ ਦੇ ਉੱਤੇ, ਉਹੀ ਨੰਬਰ ਹੁੰਦਾ ਇਮੀਗ੍ਰੇਸ਼ਨ ਦੀ ਸਾਈਟ 'ਤੇ ਜਿੰਨਾ ਤੋਂ ਉਹਨਾਂ ਨੂੰ ਕਾਲ ਆਈ ਹੁੰਦੀ ਆ। ਤੇ ਹੁਣ ਜੇ ਐਂ ਹੋਇਆ ਹੋਵੇ ਤੇ ਬੰਦਾ ਫਸ ਜਾਂਦਾ ਵੀ ਹਾਂ ਗੱਲ ਵੀ ਉਹੀ ਨੰਬਰ ਸਾਈਟ ਦੇ ਉੱਤੇ ਪਿਆ ਵਾ ਤੇ ਉਹੀ ਨੰਬਰ ਤੋਂ ਸਾਨੂੰ ਕਾਲ ਆਈ ਆ ਤੇ ਵੀ ਗੱਲ ਸਾਰਾ ਕੁਝ ਜੈਨੂਅਨ ਆ, ਬੰਦਾ ਵੀ ਸੋਚਦਾ ਵੀ ਹਾਂ ਗੱਲਬਾਤ ਸਹੀ ਆ। ਫਿਰ ਇੰਨਾ ਚੱਲਦਾ, ਉਹ ਕਹਿ ਦਿੰਦੇ ਵੀ ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਕਿਸੇ ਨੂੰ ਫੋਨ ਸੁੱਚ ਆਫ ਕਰ ਦਿਓ ਸਾਰੇ ਤੇ ਇਕੱਲੇ ਸਾਡੇ ਨਾਲ ਹੀ ਫੋਨ 'ਤੇ ਕਾਲ 'ਤੇ ਰਹਿਣਾ ਵਾ, ਅਸੀਂ ਵੈਰੀਫਾਈ ਕਰ ਰਹੇ ਹਾਂ ਤੁਹਾਡਾ ਸਾਰੇ ਡਾਕੂਮੈਂਟ, ਸਾਰਾ ਕੁਝ ਤੁਹਾਡਾ ਵੈਰੀਫਾਈ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ। ਕਿਸੇ ਨਾਲ ਇੰਨੇ ਟਾਈਮ ਦੇ ਵਿੱਚ ਤੁਸੀਂ ਕਾਲ ਨਹੀਂ ਕਰਨੀ, ਕਿਸੇ ਨੂੰ ਗੱਲਬਾਤ ਨਹੀਂ ਕਰਨੀ। ਅੱਛਾ ਚਲੋ ਇੱਦਾਂ ਚੱਲਦਾ ਵਾ, ਉਹ ਕਹਿੰਦੇ ਅਸੀਂ ਵੈਰੀਫਾਈ ਕਰ ਰਹੇ ਹਾਂ, ਹੋਲਡ 'ਤੇ ਵੀ ਪਾ ਦਿੰਦੇ ਆ ਉਹਨਾਂ ਨੂੰ। ਉਹ ਕਹਿੰਦੇ ਵੀ ਤੁਸੀਂ ਗੱਲਬਾਤ ਤਾਂ ਨਹੀਂ ਕਰ ਸਕਦੇ ਕਿਉਂਕਿ ਵੀ ਜੇ ਤੁਸੀਂ ਡਾਕੂਮੈਂਟ ਫੇਕ ਹੋਏ, ਤੁਸੀਂ ਨਾ ਕੋਈ ਕੋਈ ਨਾ ਕੋਈ ਸਿਸਟਮ ਆਪਦਾ ਲਾਓਗੇ, ਕੋਈ ਗੱਲਬਾਤ ਕਰੋਗੇ, ਕੋਈ ਹੱਲ ਕੱਢੋਗੇ, ਇਸ ਕਰਕੇ ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕਰਨੀ। ਪਹਿਲਾ ਦਿਨ ਜਾਂਦਾ ਉਹ ਬਾਈ, ਹੁਣ ਫੋਨ ਗੱਲਬਾਤ ਤਾਂ ਰੋਜ਼ ਬੰਦਾ ਕਰਦਾ ਹੀ ਆ ਵੀ ਜਿਹੜਾ ਕੋਈ ਇੰਡੀਆ ਗਿਆ ਹੋਵੇ ਜਾਂ ਇੱਥੇ ਭੈਣ ਭਰਾ ਮਾਂ ਪਿਓ ਨਾਲ ਗੱਲਬਾਤ ਰੋਜ਼ ਹੁੰਦੀ ਆ। ਇੰਡੀਆ ਗਿਆ ਬਾਈ ਜਿਹੜਾ ਸਿਟੀਜ਼ਨ ਹੁੰਦਾ ਉਹ ਕਾਲ ਕਰਦਾ ਇੱਥੇ, ਇਹ ਚੱਕਦੇ ਨਹੀਂ ਗੇ ਫੋਨ। ਪਹਿਲੀ ਗੱਲ ਫੋਨ ਬੰਦ ਹੁੰਦਾ ਵਾ, ਜਿਹੜਾ ਚੱਲਦੇ ਤੇ ਆ ਫੋਨ ਕਰਦੇ ਚੱਕਦੇ ਨਹੀਂ ਗੇ ਕਿਉਂਕਿ ਡਰੇ ਵੇ ਹੁੰਦੇ ਪੂਰੇ। ਫੇਰ ਫੋਨ ਲਾਉਂਦਾ ਨਹੀਂ ਜਾਂਦਾ ਤੇ ਇਹ ਜਿਹੜਾ ਆਪਣਾ ਬਾਈ ਖਾਸ ਸੱਜਣ ਮਿੱਤਰ ਆ ਉਹ ਉਹਨੂੰ ਫੋਨ ਲਾਉਂਦਾ ਸਿੱਧਾ ਵੀ ਜਾ ਕੇ ਘਰੇ ਵੇਖ ਗੱਲਬਾਤ ਕੀ ਆ। ਗੱਲਬਾਤ ਬਾਈ ਜਾਂਦਾ ਤੇ ਬਾਹਰ ਨਹੀਂ ਖੋਲ੍ਹਦੇ, ਲੋਕ ਲੱਗਾ ਹੁੰਦਾ, ਕੋਈ ਕੁਛ ਨਹੀਂ ਕਰਦੇ। ਉਹ ਜਦੋਂ ਨਹੀਂ ਚੱਲਦਾ ਵਾ ਗੱਲਬਾਤ ਕਰਦੇ ਆ, ਪਰ ਬਾਈ ਨਹੀਂ ਨਾ ਉਹਨਾਂ ਗੇਟ ਖੋਲ੍ਹਦੇ ਆ, ਜਾਂਦੇ ਆ ਤੇ ਉਹ ਦੱਸਦਾ ਵੀ ਗੇਟ ਨਹੀਂ ਖੋਲ੍ਹਦੇ, ਕੋਈ ਪਤਾ ਨਹੀਂ ਕੀ ਚੱਕਰ ਆ। ਮਤਲਬ ਗੇਟ ਖੋਲ੍ਹਦੇ ਆ, ਉਹਨੂੰ ਗੇਟ ਤੋਂ ਹੀ ਵਾਪਸ ਮੋੜ ਦਿੰਦੇ ਆ, ਕਹਿੰਦੇ ਅਸੀਂ ਠੀਕ ਆ, ਨਾ ਅੰਦਰ ਵਾੜਦੇ ਆ। ਗੱਲ ਇਹ ਹੋ ਜਾਂਦੀ ਆ, ਫਿਰ ਉਹ ਇੱਦਾਂ ਦੱਸ ਦਿੰਦਾ ਵੀ ਬੰਦੇ ਠੀਕ ਆ ਤੁਹਾਡੇ ਤੇ, ਪਰ ਅੰਦਰ ਨਹੀਂ ਵਾੜਿਆ, ਕੋਈ ਕਾਰਨ ਪਤਾ ਨਹੀਂ ਕੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਦੱਸੀ ਕਿਉਂਕਿ ਡਰੇ ਵੇ ਹੁੰਦੇ ਆ ਉਹ। ਫਿਰ ਉਹ ਫੇਰ ਫੋਨ ਲਾਈ ਜਾਂਦਾ ਇੰਡੀਆ ਤੋਂ ਬਾਈ, ਪਰ ਨਹੀਂ ਉਹ ਕੋਈ ਜਵਾਬ ਨਹੀਂ ਦਿੰਦੇ, ਕੋਈ ਫੋਨ ਨਹੀਂ ਚੱਕਦੇ ਤੇ ਇੰਨਾ ਇੱਕ ਦਿਨ ਲੰਘ ਜਾਂਦਾ। ਉਹ ਕਹਿੰਦੇ ਵੀ ਤੁਸੀਂ ਕੰਮ 'ਤੇ ਵੀ ਨਹੀਂ ਜਾਣਾ। ਇਮੀਗ੍ਰੇਸ਼ਨ ਜਿਹੜਾ ਕਾਲ 'ਤੇ ਰਹਿੰਦੇ ਆ, ਹੋਲਡ 'ਤੇ ਰਹਿੰਦੇ ਆ, ਮਤਲਬ ਕੱਟ ਦਿੰਦੇ ਆ, ਫਿਰ ਲਾ ਲੈਂਦੇ ਆ, ਕੱਟ ਦਿੰਦੇ ਲਾ ਲੈਂਦੇ ਵੀ ਅਸੀਂ ਵੈਰੀਫਾਈ ਕਰ ਰਹੇ ਆ ਫਲਾਨਾ। ਸਾਰੇ ਡਾਕੂਮੈਂਟ ਇਹਨਾਂ ਤੋਂ ਈਮੇਲ ਦੇ ਵਿੱਚ ਤੁਸੀਂ ਮੰਗਾਉਂਦੇ ਆ, ਇਹਨਾਂ ਤੋਂ ਪਹਿਲਾਂ ਈਮੇਲ ਦੇ ਵਿੱਚ ਇਹਨਾਂ ਤੋਂ ਸਾਰੇ ਡਾਕੂਮੈਂਟ ਮੰਗਾਉਂਦੇ ਆ ਵੀ ਆਹ ਈਮੇਲ ਹੈ, ਇਹਦੇ ਉੱਤੇ ਸਾਨੂੰ ਵੈਰੀਫਾਈ ਕਰੋ ਵੀ ਇਹ ਤੁਸੀਂ ਹੀ ਆ ਤੇ ਤੁਸੀਂ ਡਾਕੂਮੈਂਟ ਸਾਨੂੰ ਸੈਂਡ ਕਰੋ। A to Z ਜਿੰਨੇ ਡਾਕੂਮੈਂਟ ਲੱਗੇ ਹੁੰਦੇ ਆ ਸਾਰੇ ਈਮੇਲ ਦੇ ਵਿੱਚ ਇੱਕ ਡੇਢ ਦਿਨ ਦੇ ਵਿੱਚ ਉਹ ਆਪਦੇ ਆਪ ਨੂੰ ਈਮੇਲ ਕਰਾ ਲੈਂਦੇ, ਇਸ ਤਰ੍ਹਾਂ ਕਰਾ ਲੈਂਦੇ ਆ ਤੇ ਚੱਲਦਾ, ਕਹਿੰਦੇ ਤੁਸੀਂ ਕੰਮ 'ਤੇ ਵੀ ਨਹੀਂ ਜਾਣਾ। ਫਿਰ ਅਗਲੀ ਸ਼ਾਮ ਨੂੰ ਬਾਈ ਨੇ ਕੰਮ 'ਤੇ ਜਾਣਾ ਹੁੰਦਾ ਜਿੱਥੇ ਲੱਗਾ ਬਾਈ ਕੰਮ 'ਤੇ ਆਇਆ, ਇੱਥੇ ਵੀਜ਼ਾ ਲੱਗਾ ਹੁੰਦਾ। ਉਹ ਅਗਲੀ ਸ਼ਾਮ ਨੂੰ ਕਹਿੰਦੇ ਕੰਮ 'ਤੇ ਜਾਣਾ ਵੀ ਇੱਦਾਂ ਅਸੀਂ ਸਿੱਕ ਵੀ ਨਹੀਂ ਮਾਰ ਸਕਦੇ, ਐਂ ਦੋ ਦਿਨ ਹੋ ਗਏ ਆ, ਵੀ ਇੱਕ ਦਿਨ ਹੋ ਗਿਆ, ਅਗਲਾ ਦਿਨ ਆ ਗਿਆ। ਤੇ ਉਹ ਕਹਿੰਦੇ ਵੀ ਤੁਸੀਂ ਜਾਓ ਪਰ ਫੋਨ ਬੰਦ ਕਰਕੇ ਜਾਣਾ ਤੇ ਕਿਸੇ ਨਾਲ ਕੰਮ 'ਤੇ ਕੋਈ ਗੱਲ ਨਹੀਂ ਕਰਨੀ।
ਐਦਾਂ ਲੰਘਦਾ ਟਾਈਮ ਤੇ ਉਹ ਜਾਂਦਾ ਬਾਈ, ਫੋਨ ਬੰਦ ਕਰਕੇ ਜਾਂਦਾ ਕੰਮ ਤੇ, ਤੇ ਕਿਸੇ ਨਾਲ ਗੱਲ ਨਹੀਂ ਕਰਦਾ। ਐਦਾਂ ਹੀ ਗੱਲਬਾਤ ਜਾਂਦੀ ਹੈ ਤੇ ਬਾਈ ਕੰਮ ਤੋਂ ਫਿਰ ਘਰੇ ਆਉਂਦਾ, ਫੋਨ ਚੱਲੀ ਜਾਂਦਾ ਇਮੀਗ੍ਰੇਸ਼ਨ ਨਾਲ। ਚੱਲਣ ਦਾ ਮਤਲਬ ਇਹ ਨਹੀਂ ਕਿ ਹੋਲਡ ਤੇ, ਉਹ ਕੱਟ ਦਿੰਦੇ ਆ, ਲਾ ਲੈਂਦੇ ਆ, ਕੱਟ ਦਿੰਦੇ, ਲਾ ਲੈਂਦੇ, ਦੋ ਦਿਨ ਲੰਘ ਜਾਂਦੇ ਆ। ਤੇ ਤੀਜਾ ਦਿਨ ਆ ਜਾਂਦਾ ਵਾ। ਤੀਜਾ ਦਿਨ ਉਹ ਕਹਿੰਦੇ ਵੀ ਅਸੀਂ ਤੁਹਾਡੇ ਤੋਂ ਇਹ ਪ੍ਰੂਫ ਲੈਣਾ। ਤਿੰਨ ਤੀਜਾ ਦਿਨ ਆ ਗਿਆ, ਫੋਨ ਚੱਲ ਰਿਹਾ ਵਾ ਤੇ ਘਰੇ ਪੂਰਾ ਤਣਾਅ ਆ, ਤਿੰਨ ਤਿੰਨ ਜਣੇ ਪਰਿਵਾਰ ਦੇ ਵਿੱਚ ਰਹਿੰਦੇ ਆ, ਘਰੋਂ ਬਾਹਰ ਨਹੀਂ ਗਿਆ ਕੋਈ ਤੇ ਨਿਆਣਿਆਂ ਘਰੇ ਵੇਖ ਲਓ ਵੀ, ਤੇ ਬੰਦਾ ਪੂਰੇ ਅਪਸੈਟ ਤਿੰਨੇ ਜੀ, ਹੁਣ ਨਿਆਣੇ ਦੇ ਨਾਲ ਵੀ ਆ। ਤੇ ਫਿਰ ਕੀ ਕਰਦੇ ਆ, ਉਹ ਕਹਿੰਦੇ ਵੀ ਅਸੀਂ ਵੈਰੀਫਾਈ ਕਰ ਰਹੇ ਆ ਤੇ ਵੈਰੀਫਾਈ ਹੋ ਨਹੀਂ ਰਿਹਾ ਵਾ, ਪਰ ਇੱਕ ਸਾਨੂੰ ਇਹ ਚਾਹੀਦਾ, ਜਿੱਦਾਂ ਬੌਂਡ ਨਹੀਂ ਕਹਿੰਦੇ, ਸਿਕਿਉਰਿਟੀ ਆ। ਕਹਿੰਦੇ ਵੀ ਤੁਸੀਂ ਦਸ ਹਜ਼ਾਰ ਡਾਲਰ ਸਾਨੂੰ ਬੌਂਡ ਦੇ ਤੌਰ 'ਤੇ ਦਿਓ ਵੀ ਜੇ ਤੁਹਾਡੇ ਫੇਕ ਹੋਏ ਡਾਕੂਮੈਂਟ ਤੇ ਅਸੀਂ ਤੁਹਾਨੂੰ ਟਿਕਟਾਂ ਕਰਾ ਕੇ ਤੁਹਾਡੇ ਪੈਸਿਆਂ ਦੀਆਂ ਵਾਪਸ ਇੰਡੀਆ ਭੇਜਾਂਗੇ, ਤੇ ਨਹੀਂ ਤੁਹਾਨੂੰ ਵਾਪਸ ਕਰ ਦਿਆਂਗੇ ਜੇ ਸਹੀ ਹੋਏ, ਜੈਨੂਅਨ ਹੋਏ ਆ ਪੇਪਰ ਸਾਰੇ। ਤੇ ਬਾਈ ਇਹ ਇਹਨਾਂ ਦੇ ਕਿਉਂਕਿ ਸਾਰਾ ਕੁਝ ਚੈੱਕ ਕੀਤਾ ਹੁੰਦਾ ਇਮੀਗ੍ਰੇਸ਼ਨ ਦੀ ਸਾਈਟ 'ਤੇ ਵੀ, ਨੰਬਰ ਉਹੀ, ਸਾਰਾ ਕੁਝ ਉਹੀ, ਤੇ ਇਹ ਦੇ ਦਿੰਦੇ ਆ ਚੱਕ ਕੇ ਆਪਣਾ ਦਸ ਹਜ਼ਾਰ ਡਾਲਰ ਉਹਨਾਂ ਦੇ ਅਕਾਊਂਟ 'ਚ ਪਾ ਦਿੰਦੇ ਆ, ਜਿੱਥੇ ਵੀ ਅਕਾਊਂਟ ਜਿਹੜਾ ਹੁੰਦਾ ਵਾ ਟ੍ਰਾਂਸਫਰ ਕਰ ਦਿੰਦੇ ਆ। ਉਹ ਸਾਰਾ ਕਰੀ ਜਾਂਦੇ ਕਰੀ ਜਾਂਦੇ, ਉਹ ਫੇਰ ਬਾਈ ਇੰਡੀਆ ਤੋਂ ਫੋਨ ਲਾਈ ਜਾਂਦਾ ਹੁੰਦਾ ਵਾ ਵੀ ਨਹੀਂ ਚੱਕਦੇ, ਚਲੋ ਵੀ ਹੂੰ ਠੀਕ ਆ, ਪਰ ਲਾਈ ਜਾਂਦਾ। ਫਿਰ ਤੀਜੇ ਦਿਨ ਉਹ ਇੰਡੀਆ ਤੋਂ ਪੁਲਿਸ ਨੂੰ ਕਾਲ ਕਰਦਾ ਬਾਈ, ਪੁਲਿਸ ਨੂੰ ਸਿੱਧੀ। ਇਹ ਪੁਲਿਸ ਜਾਂਦੀ, ਪੁਲਿਸ ਨੂੰ ਵੀ ਨਹੀਂ ਡੋਰ ਖੋਲ੍ਹਦੇ ਪਹਿਲਾਂ ਜਾਂਦਿਆਂ ਨੂੰ ਨਾ, ਵੀ ਇੰਨੇ ਡਰੇ ਹੁੰਦੇ ਆ, ਪਤਾ ਨਹੀਂ ਕੌਣ ਆ ਗਿਆ, ਗੇਟ ਹੀ ਨਹੀਂ ਖੋਲ੍ਹਦੇ ਮਤਲਬ ਪਹਿਲਾਂ। ਫਿਰ ਉਹ ਪੁਲਿਸ ਖਿਲਾਉਂਦੀ ਆ ਜਿੱਦਾਂ ਵੀ ਜੋ ਇਹਨਾਂ ਦਾ ਸਿਸਟਮ ਦੇ ਹਿਸਾਬ ਨਾਲ, ਤੇ ਗੱਲਬਾਤ ਕਰਦੇ ਆ। ਤੇ ਉਹ ਡਰੇ ਇੰਨੇ ਹੁੰਦੇ, ਕਹਿੰਦੇ ਵੀ ਆਹ ਚੀਜ਼ ਬਣਦੀ, ਫਿਰ ਪੁਲਿਸ ਨੂੰ ਸਾਰਾ ਕੁਝ ਦੱਸਦੇ ਆ। ਤੇ ਪੁਲਿਸ ਦੇ ਨਾਲ ਬਾਈ ਵੀ ਜਿਹੜਾ ਆਪਣਾ ਸੱਜਣ ਮਿੱਤਰ ਉਹ ਵੀ ਗਿਆ ਹੁੰਦਾ, ਉੱਥੇ ਗੱਲਬਾਤ ਹੁੰਦੀ ਆ। ਉਹ ਜਦੋਂ ਫਿਰ ਸਾਰੀ ਕਹਾਣੀ ਪੁਲਿਸ ਨੂੰ ਦੱਸਦੇ ਆ ਤੇ ਉਹ ਕਹਿੰਦੇ ਵੀ ਇਹ ਚੱਕਰ ਬਣਿਆ ਵੀ ਸਾਨੂੰ ਐਂ ਕਾਲ ਆਈ ਆ, ਸਾਰਾ ਕੁਝ ਐਂ, ਕਹਿੰਦੇ ਵੀ ਅਸੀਂ ਵੈਰੀਫਾਈ ਕਰ ਰਹੇ ਆਂ ਐਂ। ਤੇ ਜਦੋਂ ਪੁਲਿਸ ਇਹ ਗੱਲ ਗੱਲ ਕਰਦੀ, ਇਮੀਗ੍ਰੇਸ਼ਨ ਨਾਲ ਕਨਫਰਮ ਕਰਦੀ, ਉਹ ਕਹਿੰਦੇ ਅਸੀਂ ਤਾਂ ਕੋਈ ਕਾਲ ਹੀ ਨਹੀਂ ਕੀਤੀ, ਕੋਈ ਇੱਦਾਂ ਦਾ ਸਾਡਾ ਸਿਸਟਮ ਹੀ ਹੈ ਨਹੀਂ ਗਾ ਜਿਹੜਾ ਐਂ ਕਾਲ ਕਰੇ ਵੀ ਤੁਹਾਨੂੰ ਕਵੇ ਵੀ ਫੇਕ ਆ ਜਾਂ ਐਂ ਕੋਈ ਪ੍ਰੋਸੈਸ ਉਹਦਾ ਹੋਰ ਸਿਸਟਮ ਆ, ਈਮੇਲ ਆਉਂਦੀ ਆ ਜਾਂ ਜਿਹੜੀ ਵੀ ਤੁਸੀਂ ਕੰਟੈਕਟ ਵਾਲੀ ਈਮੇਲ ਦਿੱਤੀ ਆ, ਵੈਰੀਫਾਈ ਕਰਦੇ, ਸਾਰਾ ਕੁਝ ਕਰਦੇ। ਫਿਰ ਉਹ ਜਦੋਂ ਪੁਲਿਸ ਨੂੰ ਰਿਪੋਰਟ, ਫਿਰ ਉਹ ਪੁਲਿਸ ਨੂੰ ਰਿਪੋਰਟ ਲਿਖਾਉਂਦੇ ਵੀ ਸਾਡੇ ਨਾਲ ਤਾਂ ਫਰਾਡ ਹੋ ਗਿਆ, ਸਕੈਮ ਹੋ ਗਿਆ। ਪੁਲਿਸ ਕਹਿੰਦੀ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਟ੍ਰਾਂਸਫਰ ਕੀਤੇ ਆ ਉਹ ਆਊਟ ਆਫ ਨਿਊਜ਼ੀਲੈਂਡ ਦਾ, ਮਤਲਬ ਨਿਊਜ਼ੀਲੈਂਡ ਦਾ ਅਕਾਊਂਟ ਨਹੀਂ ਹੈਗਾ, ਅਸੀਂ ਇੱਥੇ ਕੁਛ ਵੀ ਨਹੀਂ ਕਰ ਸਕਦੇ। ਦਸ ਹਜ਼ਾਰ ਡਾਲਰ ਚੱਲ ਗਿਆ ਉਹਨਾਂ ਦਾ ਤੀਜੇ ਦਿਨ ਦੇ ਵਿੱਚ, ਖਤਮ ਹੋ ਗਿਆ, ਸਾਰਾ ਕੁਝ ਗਿਆ, ਦਸ ਹਜ਼ਾਰ ਡਾਲਰ ਚੱਲ ਗਿਆ। ਤੇ ਇੱਥੇ ਇਹ ਆ ਵੀ ਹੁਣ ਫੋਨ ਆਈ ਜਾਂਦੇ ਆ, ਮੈਨੂੰ ਵੀ ਆਇਆ ਇੱਕ ਵਾਰੀ, ਇੱਕ ਬਾਈ ਹੋਰ ਆਪਣਾ ਇੱਥੇ ਉਹਨੂੰ ਵੀ ਆਇਆ। ਉਹ ਸਿੱਧਾ ਇਹੀ, ਉਹਨਾਂ ਨੇ ਇਹ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਬੰਦਾ ਸਿਟੀਜ਼ਨ ਆ ਇੱਥੇ ਕੀ ਆ। ਉਹ ਬਾਈ ਇੱਕ ਸਿਟੀਜ਼ਨ ਸੀਗਾ, ਉਹਨੂੰ ਵੀ ਫੋਨ ਲਾ ਕੇ, ਆਪਣਾ ਵੀਰ, ਉਹਨੂੰ ਫੋਨ ਲਾ ਕੇ ਕਹਿੰਦੇ ਵੀ ਅਸੀਂ ਇਮੀਗ੍ਰੇਸ਼ਨ ਤੋਂ ਬੋਲਦੇ ਆ ਤੇ ਵੀ ਤੁਸੀਂ ਤੁਹਾਡੇ ਜਿਹੜਾ ਵੀਜ਼ਾ ਡਾਕੂਮੈਂਟ ਲੱਗੇ ਆ ਫੇਕ ਆ।
ਇੱਦਾਂ ਕਰਦੇ ਆ ਫੇਕ। ਉਹ ਇੱਕ ਨੇ ਦਾ ਬਾਈ ਸਿੱਧਾ ਗਾਲਾਂ ਹੀ ਕੱਢਣ ਲੱਗ ਜਾਂਦਾ ਉਹਨਾਂ ਨੂੰ ਤੇ ਉਹ ਕੱਟ ਜਾਂਦੇ ਆ, ਕਿਉਂਕਿ ਉਹ ਸਿਟੀਜ਼ਨ ਆ, ਉਹਨੂੰ ਵੀਜ਼ਾ ਡਾਕੂਮੈਂਟ ਤਾਂ ਹੈ ਹੀ ਨਹੀਂ। ਤੇ ਇਹ ਕਾਰਨ ਇੱਕ ਇਹ ਵੀ ਚੱਕਰ, ਐਕਸਪਲੋਇਟੇਸ਼ਨ ਇੰਨੀ ਹੋਈ, ਵੀਡੀਓ ਵਾਇਰਲ ਹੋਈਆਂ, ਬਾਹਰਲੇ ਦੇਸ਼ਾਂ 'ਚ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਇੱਥੇ ਵਰਕ ਵੀਜ਼ੇ 'ਤੇ ਬਹੁਤ ਲੋਕੀ ਆਏ ਆ। ਫਿਰ ਹੁਣ ਤੁਹਾਡਾ ਡਾਟਾ ਕਿੱਦਾਂ ਡਾਰਕ ਵੈਬ 'ਤੇ ਵਿਕਦਾ, ਕਿਹੜੇ ਸਿਸਟਮ ਨਾਲ ਉਹਨਾਂ ਕੋਲ ਨੰਬਰ ਜਾਂਦੇ ਆ, ਇਹ ਤਾਂ ਰੱਬ ਜਾਣਦਾ ਵਾ। ਫਿਰ ਉਹ ਰੈਂਡਮਲੀ ਕਾਲ ਕਰੀ ਜਾਂਦੇ ਆ ਉਹਨਾਂ ਨੰਬਰਾਂ 'ਤੇ, ਤੁਹਾਨੂੰ ਚੈੱਕ ਕਰੀ ਜਾਂਦੇ, ਜਿਹੜਾ ਵਿਚਾਰਾ ਫਸ ਗਿਆ। ਹੁਣ ਇੱਥੇ ਭੈਣ ਜਿਹੜੀ ਫਸੀ ਆ, ਉਹ ਵਾਈਫ ਬਾਈ ਦੀ, ਉਹਦੀ ਭਰਜਾਈ ਤੇ ਭਰਾ ਭਰਜਾਈ, ਉਹ ਪੜ੍ਹੀ ਲਿਖੀ ਅਕਾਊਂਟੈਂਟ ਆ, ਮਤਲਬ ਇੱਥੇ ਬਹੁਤ ਪੜ੍ਹਾਈ ਬਹੁਤ ਕੀਤੀ ਵੀ ਆ, ਹੁਣ ਐ ਨਹੀਂ ਮੈਨੂੰ ਪਤਾ, ਪਰ ਇੱਥੇ ਬੜੀ ਵੱਡੀ ਕੰਪਨੀ 'ਚ ਅਕਾਊਂਟੈਂਟ ਆ। ਹੁਣ ਉਹਨਾਂ ਨੇ ਵਰਕ ਵੀਜ਼ੇ ਦੀ ਸਪੋਰਟ ਕਰਨੀ ਉਹਨਾਂ ਦੀ, ਮਤਲਬ ਪਹਿਲਾਂ ਬਾਈ ਦਾ ਲੱਗਾ, ਫਿਰ ਉਹ ਵਾਈਫ ਦਾ ਉਹਨਾਂ ਦੀ ਲੱਗ ਗਿਆ। ਵੀ ਪੜ੍ਹੇ ਲਿਖੇ ਵੀ ਇਹ ਚੀਜ਼ 'ਚ ਫਸ ਜਾਂਦੇ, ਇਹ ਨਹੀਂ ਹੈਗਾ ਕਿ ਵੀ ਅਨਪੜ੍ਹ ਹੀ ਆ ਜਾਂ ਭੋਲੇ ਲੋਕ। ਦਿਮਾਗ ਜਿੱਥੇ ਵੀ ਪੈਸਾ ਆ ਗਿਆ ਉੱਥੇ ਜ਼ਰੂਰ ਸੋਚੋ ਇੱਕ ਵਾਰੀ ਵੀ ਦਸ ਹਜ਼ਾਰ ਡਾਲਰ ਉਹਨਾਂ ਨੇ ਮੰਗ ਲਿਆ, ਕੀ ਕਾਰਨ ਹੈ, ਕਾਹ ਤੋਂ ਆ। ਥੋੜ੍ਹਾ ਜਿਹਾ ਇਹ ਚੀਜ਼ ਨੂੰ ਸੋਚ ਕੇ, ਕਿਤੇ ਵੀ ਤੁਹਾਨੂੰ ਅੱਗੇ ਵੀ ਕਿਸੇ ਤਰੀਕੇ ਦੇ ਸਕੈਮ ਆ ਸਕਦੇ, ਫਰੋਡ ਆ, ਇਹ ਚੀਜ਼ ਨੂੰ ਤੁਸੀਂ ਸੋਚੋ ਤੇ ਸੋਚ ਕੇ ਫੇਰ ਅੱਗੇ ਚੱਲੋ। ਤੇ ਦੂਜੇ ਤਰ੍ਹਾਂ ਦਾ ਸਕੈਮ ਤੁਹਾਨੂੰ ਦੱਸਦੇ ਆ, ਇੱਕ ਹੋਰ ਚੱਲ ਰਿਹਾ ਜਿਹੜਾ ਮੇਰੇ ਨਾਲ ਵੀ ਹੋ ਚੱਲਿਆ ਸੀਗਾ ਤੇ ਹੋਰ ਬਾਈ ਨੇ ਇੱਕ ਨਾ ਪਰਸੋਂ ਜਿਹੇ ਉੱਥੇ ਮੈਨੂੰ ਦੱਸਦੇ ਸੀ ਕਿ ਕਾਲ ਦੇ ਉੱਤੇ, ਇਹਦਾ ਵਿਦ ਪ੍ਰੂਫ ਤੁਹਾਨੂੰ ਮੈਂ ਵੀ ਨਾਲ ਨਾਲ ਤੁਹਾਨੂੰ ਲਾ ਦੂੰਗਾ, ਆਪਣਾ ਸਕਰੀਨਸ਼ਾਟ ਲਾ ਦਿਆਂਗੇ ਵਿੱਚ। ਉਹਦੇ ਵਿੱਚ ਕੀ ਹੁੰਦਾ ਵਾ, ਕਿਉਂਕਿ ਕੰਮ ਦਾ ਬਾਹਲਾ ਜ਼ਿਆਦਾ ਮੰਦਾ ਇੱਥੇ, ਬਹੁਤ ਜ਼ਿਆਦਾ ਮੰਦਾ ਵੀ ਕੰਮ ਦਾ, ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਪੁੱਛ ਸਕਦੇ, ਕੰਮ ਨਹੀਂ ਮਿਲਦਾ। ਤੁਸੀਂ ਜੋਬਾਂ ਅਪਲਾਈ ਕਰਦੇ, ਇੱਥੇ ਦੋ ਕੁ ਹੈਗੀਆਂ, ਇੱਕ ਸੀਕ ਆ ਤੇ ਇੱਕ ਟ੍ਰੇਡਮੀ ਐਪ ਆ, ਜਿੱਦਾਂ ਲਾ ਲਓ, ਉਹਦੇ ਉੱਤੇ ਤੁਸੀਂ ਉਹ ਜੋਬਾਂ ਪੋਸਟ ਕਰਦੇ, ਤੁਸੀਂ ਅਪਲਾਈ ਕਰਦੇ ਆ, ਅੱਗੇ ਜੋ ਪ੍ਰੋਸੈਸ ਆ ਉਹ ਚੱਲਦਾ। ਜੋਬਾਂ ਹੁਣ ਕੀ ਚੱਲਦੀਆਂ, ਜੋਬਾਂ ਜਿਹੜੀਆਂ ਉਹਦੇ ਉੱਤੇ ਪਾਉਂਦੇ ਆ, ਉਹ ਹੈਗੇ ਸਕੈਮਰ ਵੀ ਵਿੱਚ, ਸਕੈਮਰ ਪਾਉਂਦੇ। ਜਿੱਦਾਂ ਸਕੈਮਰ ਤੁਸੀਂ ਜੋਬ ਅਪਲਾਈ ਕਰ ਦੇਣੀ ਆ, ਤੁਹਾਡਾ ਸੀਵੀ ਚੱਲ ਜਾਣਾ, ਤੁਹਾਡਾ ਨੰਬਰ ਚੱਲ ਜਾਣਾ, ਸਾਰਾ ਕੁਝ ਚੱਲ ਗਿਆ ਉਹਨਾਂ ਕੋਲੇ। ਪਹਿਲੀ ਗੱਲ ਤਾਂ ਇਹੀ ਚੀਜ਼ ਜਦੋਂ ਚੱਲ ਗਈ ਤੁਹਾਡੀ ਸੀਵੀ ਦੇ ਉੱਤੇ ਈਮੇਲ ਜਾਂ ਐਡਰੈਸ, ਮਾੜਾ ਮੋਟਾ ਚਲੋ ਡਿਟੇਲ ਜਿੰਨੀ ਜਿਹਨੇ ਲਿਖੀ ਹੁੰਦੀ ਆ ਉਹ ਚੱਲ ਗਈ ਤੁਹਾਡੀ, ਤਾਂ ਪਹਿਲਾਂ ਤਾਂ ਉਹ ਚੀਜ਼ ਗਲਤ ਹੋ ਗਈ ਆ ਵੀ ਉਹ ਮਿਸਯੂਜ਼ ਕਰ ਸਕਦੇ ਕਿਸੇ ਵੀ ਤਰੀਕੇ ਨਾਲ। ਦੂਜੀ ਗੱਲ ਹੁੰਦੀ, ਜਦੋਂ ਹੀ ਤੁਸੀਂ ਅਪਲਾਈ ਕਰਦੇ ਆ, ਤੁਹਾਨੂੰ ਇੱਕ ਈਮੇਲ ਆਉਂਦੀ ਆ ਵੀ ਤੁਹਾਨੂੰ ਅਪਲਾਈ ਹੋ ਗਈ ਜੋਬ, ਇੱਕ ਤਾਂ ਇਹ ਕਨਫਰਮ ਹੁੰਦਾ ਹੁੰਦਾ ਕਿਤੇ ਵੀ ਆ ਤੁਸੀਂ। ਦੂਜੀ ਈਮੇਲ ਆਉਂਦੀ ਆ ਵੀ ਆਹ ਲਿੰਕ ਆ, ਆਹ ਲਿੰਕ 'ਤੇ ਕਲਿੱਕ ਕਰੋ, ਇਹਦੇ ਵਿੱਚ ਤੁਸੀਂ ਕੁਐਸਚਨ ਕੁਐਸਚਨ ਆਨਸਰ ਕਰਨੇ ਆ ਤੇ ਉਹ ਕੁਐਸਚਨਾਂ ਦੇ ਆਨਸਰ ਕਰੋਗੇ ਤੇ ਫਿਰ ਅਸੀਂ ਆਪਣੀ ਜੋਬ ਦਾ ਪ੍ਰੋਸੈਸ ਅੱਗੇ ਵਧਾਵਾਂਗੇ, ਇੰਟਰਵਿਊ ਦਾ, ਤੇ ਫਿਰ ਅੱਗੇ ਚੱਲਾਂਗੇ ਆਪਾਂ। ਵੀ ਉਹ ਪੂਰਾ ਪ੍ਰੋਸੈਸ ਉਹਨਾਂ ਨੇ ਦੱਸਿਆ ਹੁੰਦਾ ਵੀ ਆਹ ਲਿੰਕ ਹੈ, ਇੱਥੇ ਟੱਚ ਕਰੋ, ਤੇ ਜੇ ਤੁਸੀਂ ਉਹਨੂੰ ਟੱਚ ਕਰਤਾ ਤੇ ਅੱਗੇ ਤੁਸੀਂ ਆਪਦੀ ਡਿਟੇਲ ਭਰੋਗੇ ਜਾਂ ਜੋ ਵੀ ਕੀਤਾ ਨਹੀਂ ਹਜੇ, ਪਰ ਜੇ ਭਰੋਗੇ ਉਹ ਤੁਹਾਡਾ ਉਹਦੇ ਨਾਲ ਵੀ ਸਕੈਮ ਹੋ ਜਾਣਾ ਵਾ। ਉਹਨੇ ਮਤਲਬ ਤੁਹਾਡੇ ਫੋਨ ਦੇ ਵਿੱਚ ਡਾਟਾ ਲੀਕ ਹੋ ਜਾਊਗਾ ਜਾਂ ਤੁਹਾਡੇ ਫੋਨ ਦੇ ਵਿੱਚ ਕੁਐਸਚਨ ਆਨਸਰ ਹੀ ਇੱਦਾਂ ਦੇ ਹੋਣਗੇ, ਉਹ ਇੰਨਾ ਜ਼ਿਆਦਾ ਹੁੰਦਾ ਐਂ ਤੁਸੀਂ ਅਪਲਾਈ ਕੀਤੀ ਤੇ ਨਾਲ ਹੀ ਤੁਹਾਨੂੰ ਈਮੇਲ ਇੱਦਾਂ ਆ ਜਾਣੀ ਆ ਵੀ ਅਸੀਂ ਤੁਹਾਡੇ ਹੈਪੀ ਆ, ਵੀ ਅਸੀਂ ਤੁਹਾਡੇ ਨਾਲ ਪ੍ਰੋਸੈਸ ਅੱਗੇ ਕਰਨਾ ਤੇ ਆਹ ਲਿੰਕ 'ਤੇ ਟੱਚ ਕਰੋ ਤੇ ਅੱਗੇ ਜਾਓ। ਤੇ ਹੁਣ ਲਿੰਕ ਆਉਣਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਕੁਛ ਕੀ ਹੋ ਜਾਂਦਾ ਵੀ ਜਦੋਂ ਬੰਦਾ ਖੋਲ੍ਹਦਾ ਡਾਟਾ ਲੀਕ ਫਲਾਨਾ, ਡਾਰਕ ਵੈਬ 'ਤੇ ਵਿਕਦਾ ਆਪਣਾ ਡਾਟਾ ਜਿਹੜਾ ਸਾਰਾ ਕੁਛ। ਤੇ ਹੁਣ ਜਦੋਂ ਸੀਵੀ ਚੱਲ ਗਿਆ, ਪਹਿਲਾਂ ਤਾਂ ਤੁਹਾਡੀ ਡਿਟੇਲ ਅੱਧੀ ਤੋਂ ਵੱਧ ਤਾਂ ਤੁਹਾਡੀ ਡਿਟੇਲ ਚੱਲ ਗਈ।
ਉਹ ਕਿਤੇ ਵੀ ਵਰਤ ਸਕਦੇ ਆ। ਤੇ ਦੂਜੀ ਇਹ ਗੱਲ ਆ ਵੀ ਥੋੜ੍ਹਾ ਜਿਹਾ ਉਹ ਜੋਬ ਨੂੰ ਵੇਖ ਕੇ ਅਪਲਾਈ ਕਰੋ ਤੇ ਜੇ ਲਿੰਕ ਆਉਂਦੇ ਆ, ਸੋਚੋ, ਵਿਚਾਰੋ, ਸਲਾਹ ਲਓ। ਜੇ ਨਹੀਂ ਪਤਾ ਲੱਗਦਾ ਕਿਸੇ ਤੋਂ, ਕਿਸੇ ਨਾਲ ਗੱਲਬਾਤ ਜ਼ਰੂਰ ਕਰੋ। ਜਿਹੜਾ ਵੀ ਤੁਹਾਨੂੰ ਬੰਦਾ ਲੱਗਦਾ ਆਸ-ਪਾਸ ਦਾ ਸੱਜਣ ਮਿੱਤਰ ਰਿਸ਼ਤੇਦਾਰ ਜਿਹੜਾ ਵੀ ਲੱਗਦਾ ਵੀ ਹਾਂ ਬਈ ਇਹ ਸਹੀ ਸਲਾਹ ਦੇ ਸਕਦਾ ਜਾਂ ਇਹਨੂੰ ਹੈਗੀ ਆ ਗਿਆਨ ਇਹ ਬਾਰੇ, ਗੱਲਬਾਤ ਬਾਰੇ ਇਹਨੂੰ ਪਤਾ ਵਾ, ਉਹਦੇ ਨਾਲ ਸਲਾਹ ਜ਼ਰੂਰ ਕਰੋ, ਕਿਉਂਕਿ ਅੱਜ ਕੱਲ੍ਹ ਸਕੈਮ ਇਹ ਬਹੁਤ ਜ਼ਿਆਦਾ ਵੱਧ ਰਹੇ। ਉਹਦੇ ਵਿੱਚ ਈਮੇਲ ਜਿਹੜੀ ਆਉਂਦੀ ਆ, ਉਹ ਈਮੇਲ ਕੌਮ ਡੋਟ ਪਰਸੈਂਟ ਕੁਛ ਵੀ ਉਹ ਹੁੰਦੀ ਆ, ਜਿੱਦਾਂ ਫੇਕ ਜੀ ਈਮੇਲ ਹੁੰਦੀ ਆ, ਉਹ ਤੁਹਾਨੂੰ ਪਤਾ ਲੱਗ ਜੂ, ਉਹ ਵੀ ਨਾਲ ਲਾ ਐਡ ਕਰ ਦਿਆਂਗੇ, ਵਿੱਚ ਸਕਰੀਨਸ਼ਾਟ ਲਾ ਦਿਆਂਗੇ ਵੀ ਉਹ ਇੱਦਾਂ ਦੇ ਸਕੈਮ ਚੱਲ ਰਹੇ ਆ। ਹੁਣ ਦਸ ਹਜ਼ਾਰ ਡਾਲਰ ਤੁਸੀਂ ਆਪ ਜਿਵੇਂ ਦਿੱਤਾ ਵੇਖ ਲਓ, ਇਮੀਗ੍ਰੇਸ਼ਨ ਬੰਦਾ ਐਂ ਫਸ ਜਾਂਦਾ। ਹੁਣ ਉਹ ਜਿਹੜਾ ਕਾਲ ਆਉਂਦੀ ਉਹ ਇਮੀਗ੍ਰੇ ਨੰਬਰ ਵੀ ਇਮੀਗ੍ਰੇਸ਼ਨ ਦੀ ਸਾਈਟ ਦੇ ਉੱਤੇ ਉਹੀ ਹੁੰਦਾ ਜਿਹਦੇ ਤੋਂ ਉਹਨਾਂ ਨੂੰ ਕਾਲ ਆਉਂਦੀ ਆ। ਵੇਖੋ ਵੀ ਕਿੱਡੇ ਤਕੜੇ ਪੱਧਰ ਦਾ ਕੰਮ ਚੱਲ ਰਿਹਾ ਇਹ। ਤੇ ਇਹਦੇ ਬਾਰੇ ਤੁਸੀਂ ਆਪ ਵੀ ਅਵੇਅਰ ਰਹੋ ਤੇ ਜੇ ਕੋਈ ਤੁਹਾਡਾ ਆਪਣਾ ਇੰਡੀਆ ਤੋਂ ਸੁਣ ਰਹੇ ਵੀਡੀਓ ਤੇ ਕੋਈ ਰਿਸ਼ਤੇਦਾਰ ਆ, ਉਹਨੂੰ ਵੀ ਦੱਸੋ ਗੱਲਬਾਤ, ਕਿਉਂਕਿ ਇਹ ਬਹੁਤ ਵੱਡੇ ਪੱਧਰ ਤੇ ਹਰੇਕ ਨੂੰ ਫੋਨ ਆ ਰਿਹਾ। ਜਿੱਦਾਂ ਉਹਨਾਂ ਨੂੰ ਲੱਗਦਾ ਵੀ ਹਰੇਕ ਨੂੰ ਫੋਨ ਕਾਲ ਕਰਕੇ ਇਹੀ ਕਹਿੰਦੇ ਆ ਵੀ ਤੁਹਾਡੇ ਜਿਹੜੇ ਵੀਜ਼ਾ ਡਾਕੂਮੈਂਟ ਆ ਫੇਕ ਆ, ਅਸੀਂ ਇਮੀਗ੍ਰੇਸ਼ਨ ਤੋਂ ਬੋਲ ਰਹੇ ਆ। ਹੁਣ ਵਿਚਾਰਾ ਜਿਹੜਾ ਵਰਕ ਵੀਜ਼ੇ 'ਤੇ ਆਇਆ ਉਹਦਾ ਫਸ ਹੀ ਜਾਂਦਾ, ਕਿਉਂਕਿ ਉਹਨੂੰ ਲੱਗਦਾ ਵੀ ਅਸੀਂ ਵੀਜ਼ਾ ਤਾਂ ਆਏ ਆ ਵੀ ਕਿਹੜੇ ਫੇਕ ਪੈ ਗਏ, ਸੱਚ ਅਸਲੀ ਵੀ ਹੁਣ ਜੈਨੂਅਨ ਹੋਵੇ ਬੰਦਾ ਕਹਿੰਦਾ ਯਾਰ ਪਤਾ ਨਹੀਂ ਕੀ ਗੱਲਬਾਤ ਹੋ ਗਈ ਆ ਵੀ ਜਿਹੜਾ ਫੇਕ ਕਰਤਾ, ਵੀ ਕੋਈ ਉਹ ਨਿਕਲ ਨਾ ਆਇਆ ਹੋਵੇ, ਕੋਈ ਨਾ ਕੋਈ ਚੱਕਰ ਪੈ ਗਿਆ ਹੋਵੇ। ਕਿਉਂਕਿ ਇੰਡੀਆ ਦਾ ਤੁਹਾਨੂੰ ਪਤਾ ਸਿਸਟਮ ਕੀ ਆ ਸਾਰਾ, ਪੇਪਰ ਤੇ ਆਫਿਸ ਵਾਲਾ ਜਿਹੜਾ ਬਿਊਰੋਕ੍ਰੇਸੀ ਕਿੱਦਾਂ ਦੀ ਹੈ ਸਾਰੀ। ਤੇ ਬਾਕੀ ਇਹ ਸੀ ਵੀਡੀਓ ਦੇ ਵਿੱਚ, ਆਪ ਵੀ ਬਚੋ ਤੇ ਬਾਕੀਆਂ ਨੂੰ ਮੇਰਾ ਵੀਰ ਅਵੇਅਰ ਕਰੋ। ਜੇ ਕਿਤੇ ਵੀ ਪੈਸੇ ਦੀ ਕੋਈ ਗੱਲਬਾਤ ਆਉਂਦੀ ਆ, ਪੈਸੇ ਜਿੱਥੇ ਪੈਸਾ ਆ ਗਿਆ ਉੱਥੇ ਬਚਾ ਰਹੋ ਤੇ ਇਹ ਸਕੈਮਰਾਂ ਤੋਂ ਆਪ ਵੀ ਬਚੋ ਤੇ ਦੂਜਿਆਂ ਨੂੰ ਵੀ ਬਚਾ ਕਰੋ। ਤੇ ਓ ਟੀ ਪੀ ਆਉਂਦੇ ਆ ਜਿਹੜੇ ਇੱਥੇ ਵੀ ਚੱਲ ਰਹੇ ਆ, ਇੱਕ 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 ਇਹ ਸਕੈਮ ਚੱਲ ਰਿਹਾ ਵੀ ਵੀ ਪੋਸਟ ਹੈ ਜਿਹੜੀ ਇੱਥੋਂ ਦੀ ਐਨ ਜ਼ੈਡ ਪੋਸਟ ਆ, ਉਹ ਤੁਹਾਡੇ ਪਾਰਸਲ ਡਿਲੀਵਰ ਕਰਨ ਆਈ ਸੀ, ਤੁਸੀਂ ਘਰੇ ਨਹੀਂ ਸੀ। ਜੇ ਤੁਸੀਂ ਉਹ ਲੈਣਾ ਲਿੰਕ 'ਤੇ ਆਹ ਕਰੋ, ਲਿੰਕ 'ਤੇ ਜਾਓ, ਆਹ ਫਲਾਨਾ ਕਰੋ, ਆਹ ਲਿੰਕ ਆ, ਤੁਹਾਡਾ ਪਾਰਸਲ ਡਿਲੀਵਰ ਨਹੀਂ ਹੋਇਆ। ਬਹੁਤ ਤਰ੍ਹਾਂ ਦੇ ਸਕੈਮ ਆ ਤੇ ਇਨ ਚੀਜ਼ਾਂ ਤੋਂ ਮੇਰਾ ਵੀਰ ਵਿਚਾਰੋ, ਵਿਚਾਰ ਕੇ ਚੱਲਿਓ ਤੇ ਫਿਰ ਬਚ ਸਕਦੇ ਆ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਕੰਮ ਦੀ ਮੰਦੀ ਹੈ ਸਾਰੇ ਦੇਸ਼ਾਂ ਦੇ ਵਿੱਚ ਹੀ, ਤੇ ਲੋਕੀ ਫਿਰ ਸੌਖਾ ਪੈਸਾ ਬਣਾਉਣ ਲਈ ਲਈ ਮਿਹਨਤ ਨਹੀਂ ਕਰਨੀ ਚਾਹੁੰਦੇ ਤੇ ਆਹ ਪਾਸੇ ਪਏ ਹੋਏ ਆ ਬਹੁਤੇ ਲੋਕ, ਤੁਹਾਨੂੰ ਵੀ ਪਤਾ ਵਾ। ਤੇ ਅੱਗੇ ਤਾਂ ਕਹਿੰਦੇ ਹੁੰਦੇ ਲਾਲਚੀ ਵਾਲੀ ਗੱਲ, ਲਾਲਚੀ ਜਿਉਂਦਾ ਰਹੇ ਤੇ ਠੱਗ ਭੁੱਖਾ ਨਹੀਂ ਮਰਦਾ, ਪਰ ਅੱਜ ਦੇ ਸਮੇਂ ਦੇ ਵਿੱਚ ਵਿਚਾਰੇ ਡਰਦੇ, ਡਰਾ ਹੀ ਇੰਨਾ ਦਿੰਦੇ ਆ ਤੇ ਬੰਦਾ ਇੱਦਾਂ ਹੀ ਫਸ ਜਾਂਦਾ ਵੀ ਠੱਗ ਨੇ ਠੱਗ ਭੁੱਖਾ ਕੀ ਮਰਨਾ ਵਾ। ਇਸ ਕਰਕੇ ਮੇਰਾ ਵੀਰ ਬਚਾਅ ਰੱਖੋ, ਆਪ ਵੀ ਬਚਾਓ, ਸਾਰੇ ਪਰਿਵਾਰ, ਰਿਸ਼ਤੇਦਾਰਾਂ, ਸੱਜਣਾ ਮਿੱਤਰਾਂ ਨੂੰ ਆਪਣੀ ਸਲਾਹ ਦਿਓ। ਤੇ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ ਵੀ, ਜੇ ਇੱਥੇ ਰਹਿੰਦਿਆਂ ਨੂੰ ਕਾਲ ਆਈ ਆ ਕੋਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਕੀ ਸਕੈਮ ਚੱਲ ਰਹੇ ਆ ਉਹ ਤੁਸੀਂ ਦੱਸ ਸਕਦੇ ਕਮੈਂਟ ਦੇ ਵਿੱਚ। ਇਹ ਜਿਹੜੀ ਵੀਡੀਓ ਦੇ ਵਿੱਚ ਇੱਕ ਆਹ ਜਿਹੜਾ ਸਕੈਮ ਹੋਇਆ, ਇੱਥੋਂ ਦਾ ਇੱਕ ਬੜਾ ਪੇਜ ਆ ਆਪਣਾ ਪੰਜਾਬੀਆਂ ਦਾ, ਕਮਿਊਨਿਟੀ ਦਾ, ਕਹਿੰਦੇ ਵੀ ਅਸੀਂ ਬੜੀ ਹੈਲਪ ਕਰਦੇ ਆ। ਉਹਨਾਂ ਨੂੰ ਬਾਈ ਉਹਨਾਂ ਨੇ ਬੜਾ ਤਕੜਾ ਮੈਸੇਜ ਲਿਖ ਕੇ ਭੇਜਿਆ ਸੀਗਾ WhatsApp 'ਤੇ, ਬਹੁਤ ਵੱਡਾ।
ਪਰ ਉਹਨਾਂ ਨੇ ਸੀਨ ਕਰਕੇ ਕੋਈ ਜਵਾਬ ਨਹੀਂ ਦਿੱਤਾ। ਇਹਨਾਂ ਲਿਖਣ ਦਾ ਮਤਲਬ ਇਹੀ ਸੀਗਾ ਕਿ ਵੀ ਤੁਸੀਂ ਅਵੇਅਰ ਕਰੋ ਲੋਕਾਂ ਨੂੰ, ਪਾਓ ਲੈ ਵੀਡੀਓ ਬਣਾ ਕੇ ਪਾਓ ਇਹਦੇ ਉੱਤੇ ਕਿ ਲੋਕ ਅਵੇਅਰ ਹੋਣ ਇਹ ਚੀਜ਼ ਨਾਲ ਤੇ ਲੋਕਾਂ ਨੂੰ ਪਤਾ ਲੱਗੇ, ਕਿਉਂਕਿ ਇਹ ਕਾਲਾਂ ਆ ਬਹੁਤ ਜ਼ਿਆਦਾ ਰਹੀਆਂ ਵਾ ਤੇ ਲੋਕਾਂ ਨੂੰ ਪਤਾ ਲੱਗ ਜੇ। ਪਰ ਉਹਨਾਂ ਨੇ ਸੀਨ ਕਰਕੇ ਛੱਡਤਾ। ਹੁਣ ਨਾਂ ਨਹੀਂ ਉਹਦਾ ਲੈਣਾ ਪੇਜ ਦਾ, ਪਰ ਬੜਾ ਮਸ਼ਹੂਰ ਆ, ਸਾਰਿਆਂ ਨਾਲੋਂ ਮੈਨੂੰ ਲੱਗਦਾ ਜ਼ਿਆਦਾ ਹੈ ਹੀ ਉਹ ਮਸ਼ਹੂਰ ਆ। ਉਹ ਕਹਿੰਦੇ ਵੀ ਅਸੀਂ ਆਪਣੀ ਕਮਿਊਨਿਟੀ ਦੇ ਨਾਲ ਖੜ੍ਹੇ ਹਾਂ, ਸਪੋਰਟ ਕਰਦੇ ਹਾਂ, ਬਹੁਤ ਵਧੀਆ ਗੱਲ ਹੈ। ਪਰ ਇਹ ਚੀਜ਼ਾਂ ਦੇ ਨਾਲ ਵੀ ਧਿਆਨ ਰੱਖਣਾ ਚਾਹੀਦਾ ਵੀਰ। ਕੋਈ ਹੋਰ ਆਪਣਾ ਪਾਈ ਜਾਂਦੇ ਆ ਜਿਹੜੀਆਂ ਵਿਅਰਥ ਦੀਆਂ ਕਈ ਵੀਡੀਓ ਵੀ ਉਹਨਾਂ ਨੇ ਪਾਈਆਂ ਹੋਈਆਂ, ਕੰਮ ਦੀਆਂ ਵੀ ਪਾਉਂਦੇ ਆ, ਪਰ ਇਹ ਵੀ ਜ਼ਰੂਰੀ ਆ। ਜ਼ਰੂਰ ਸਪੋਰਟ ਕਰਿਆ ਕਰੋ ਇੱਦਾਂ ਦੀ ਗੱਲਬਾਤ ਨੂੰ, ਆਪਦਾ ਧਿਆਨ ਦੇ ਵਿੱਚ ਲੋਕਾਂ ਨੂੰ ਅਵੇਅਰ ਕਰੋ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਤੇ ਵੀ ਜੇ ਤੁਹਾਨੂੰ ਵੀ ਕੋਈ ਆਈ ਆ ਕਾਲ ਇੱਦਾਂ ਦੀ ਜਾਂ ਮੈਸੇਜ, ਕਿੱਦਾਂ ਕਿੱਦਾਂ ਦੇ ਸਕੈਮ ਵੱਧ ਰਹੇ ਆ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।